ਧੰਨਵਾਦ ਸਪੀਕਰ ਸਾਹਿਬ ਮੰਤਰੀ ਸਾਹਿਬ ਨੇ ਜਿਹੜਾ ਜਵਾਬ ਆ ਉਹ ਨਾਂ ਵਿੱਚ ਦਿੱਤਾ ਤੇ ਮੈਂ ਇੱਕ ਗੱਲ ਕਹਿਣਾ ਚਾਹਣਾ ਮੰਤਰੀ ਸਾਹਿਬ ਜਿਹੜਾ ਹਲਕਾ ਧਰਮਕੋਟ ਹੈ ਇਹ ਬਹੁਤ ਹੀ ਪਛੜਿਆ ਏਰੀਆ ਤੇ ਅਸੀਂ ਵੀ ਪੰਜਾਬ ਦੇ ਵਾਸੀ ਆ ਤੇ ਸਾਡਾ ਵੀ ਜ਼ਿਲ੍ਹਾ ਮੋਗਾ ਇੱਕ ਵੀ ਕੋਈ ਪ੍ਰੋਜੈਕਟ ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਆਪਣੀ ਸਰਕਾਰ ਨੇ ਹਲਕਾ ਧਰਮਕੋਟ ਦੇ ਵਿੱਚ ਨਹੀਂ ਦਿੱਤਾ ਸਗੋਂ ਜਿਹੜਾ ਇਹਨਾਂ ਨੇ CHC ਕੋਟੀ ਸੇਖਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਹਦੇ ਵਿੱਚ ਸਹੂਲਤਾਂ ਦੇ ਰਹੇ ਹਾਂ ਸਾਡੇ ਕੋਲੇ 8 ਐਮਬੀਬੀਐਸ ਡਾਕਟਰਾਂ ਦੀਆਂ ਪੋਸਟਾਂ ਨੇ ਤੇ ਜਿਹਦੇ ਵਿੱਚੋਂ ਸਿਰਫ 2 ਅਜੇ ਤੱਕ ਫਿਲ ਹੋਈਆਂ ਨੇ ਤਿੰਨ ਦੋ ਵਾਰ ਡਾਕਟਰਾਂ ਦੀ ਭਰਤੀ ਕੀਤੀ ਗਈ ਹੈ ਇਹ ਜ਼ਿਲ੍ਹਾ ਮੋਗੇ ਨਾਲ ਹੀ ਤਕਰੀਬਨ ਮਤਰੀ ਮਾਂ ਵਾਲਾ ਸਲੂਕ ਕੀਤਾ ਗਿਆ ਹਰੇਕ ਵਾਰੀ ਸਾਹਿਬ ਜਵਾਬ ਦੇਣ ਲੱਗੇ ਨੇ ਮਤਰੀ ਸਾਹਿਬ ਨਹੀਂ ਇੱਕ ਮਿੰਟ ਜੀ ਮੈਨੂੰ ਕੱਲ ਕੰਪਲੀਟ ਕਰ ਲਾਂ ਦੋ ਮਾਨ ਸਰ ਆਪ ਬੈਠੋ ਜਦ ਤੱਕ ਬੋਲੋ ਪਹਿਲਾਂ 300 ਡਾਕਟਰ ਸਪੈਸ਼ਲਿਸਟ ਡਾਕਟਰ ਭਰਤੀ ਕੀਤੇ ਗਏ ਉਦੇ ਵਿੱਚੋਂ ਸਿਰਫ ਚਾਰ ਡਾਕਟਰ ਆ ਜਿਹੜੇ ਉਹ ਮੋਗੇ ਨੂੰ ਮਿਲੇ ਆ ਹੁਣ ਐਮਬੀਬੀਐਸ ਡਾਕਟਰ ਦੀ ਭਰਤੀ ਕੀਤੇ ਗਏ ਜਿਹੜੇ ਕੱਲ ਲਿਸਟ ਆਈ ਆ 255 ਇਹਦੇ ਵਿੱਚ ਵੀ ਸਿਰਫ ਚਾਰ ਡਾਕਟਰ ਜਿਹੜੇ ਹੈਗੇ ਆ ਇਹ ਮੋਗੇ ਨੂੰ ਮਿਲੇ ਆ ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ ਉਹਨੂੰ 28 ਐਮਬੀਬੀਐਸ ਡਾਕਟਰ ਦੇ ਦਿੱਤੇ ਗਏ ਜਦ ਕਿ ਮੋਗੇ ਨੂੰ ਸਿਰਫ ਚਾਰ ਡਾਕਟਰ ਦਿੱਤੇ ਆ ਮੈਂ ਪੁੱਛਾ ਜਣਾ ਵੀ ਇਹ ਵਿਤਖਰਾ ਮੋਗੇ ਨਾਲ ਕਿਉਂ ਆ ਕੀ ਗੱਲ ਮੋਗਾ ਪੰਜਾਬ ਦਾ ਹਿੱਸਾ ਨਹੀਂ ਸ਼ਾਇਦ ਇਹ ਜਾਂ ਪਾਕਿਸਤਾਨ ਚ ਰਹਿੰਦੇ ਆ ਮੈਨੂੰ ਤਾਂ ਲੱਗਦਾ ਜੀ